ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਰਾਮ ਰਾਮ, ਸਤਿ ਸ੍ਰੀ ਅਕਾਲ। ਮੈਂ ਅੱਜ ਥੋੜਾ ਜਿਹਾ Rakshabandhan ਆ ਰਹੀ ਹੈ, ਸੋ Rakshabandhan ਤੇ rakhdi Rakshabandhan ਉਸ ਤੇ ਬੇਨਤੀ ਕਰਦਾ ਹਾਂ। ਇੱਕ ਦੋ ਗੱਲਾਂ ਕਹਿਣੀਆਂ। ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ, ਭੈਣਾਂ ਨੂੰ, ਵੀਰਾਂ ਨੂੰ Rakshabandhan ਦੀ। ਬਹੁਤ ਦੇਸ਼ 'ਚ ਬੈਠੇ, ਵਿਦੇਸ਼ 'ਚ ਬੈਠੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਮਾਤਮਾ ਸਭ ਦੀ ਮਨੋਕਾਮਨਾ ਪੂਰੀ ਕਰੇ, ਭੈਣ ਭਰਾਵਾਂ ਦਾ ਮੋਹ ਪਿਆਰ ਵਧਾਈ ਰੱਖੇ, ਤੰਦਰੁਸਤੀ ਬਖਸ਼ੇ। ਸੋ ਇੱਕ ਭੈਣਾਂ ਨੂੰ ਮੈਂ ਬੇਨਤੀ ਕਰਦਾ, ਇੱਕ ਦੋ ਬੇਨਤੀਆਂ ਕਰਨੀਆਂ ਭੈਣਾਂ ਨੂੰ ਵੀ ਭੈਣਾਂ ਵੀਰਾਂ ਕੋਲੇ ਜਦੋਂ ਜਾਂਦੀਆਂ, ਜਾਂ ਮੇਰੀਆਂ ਭੈਣਾਂ ਹੈ ਜਾਂ ਮੇਰੀਆਂ ਧੀਆਂ ਹੈ ਜਾਂ ਸਾਡੀਆਂ ਭੂਆ ਹੈ, ਉਹਨਾਂ ਨੂੰ ਐਤਕੀ ਸਪੈਸ਼ਲ ਬੇਨਤੀ ਰਿਕੁਐਸਟ ਕਰਦਾ ਵੀ ਵੀਰਾਂ ਕੋਲੇ ਜਾਣਾ ਹੈ, ਦੋ ਗੱਲਾਂ। ਇੱਕ ਤਾਂ ਪਹਿਲਾਂ ਵੀ ਆਪਣੇ ਹੱਥ ਦਾ ਕੁਛ ਤਿਆਰ ਕਰਕੇ ਲਿਜਾਣਾ ਹੈ, ਚਾਹੇ ਕੁਛ ਵੀ ਲੈ ਜਾਓ, ਚੂਰਮਾ ਕੁੱਟ ਕੇ ਲੈ ਜਾਓ, ਕੈਮੀਕਲ ਚੀਜ਼ਾਂ ਨਹੀਂ ਲਿਜਾਣੀਆਂ। ਕੁਛ ਵੀ ਕੋਈ ਆਪਦੇ ਕਾਜੂ ਬਦਾਮ ਘਰੋਂ ਆਪ ਤਿਆਰ ਕਰਕੇ ਲੈ ਕੇ ਜਾਓ, ਕੈਮੀਕਲ ਚੀਜ਼ਾਂ ਤੋਂ ਬਚੋ। ਆਪਣੇ ਹੱਥੀਂ ਮਤਲਬ ਗਲਤ ਚੀਜ਼ਾਂ ਆਪਣੇ ਬੱਚਿਆਂ ਨੂੰ ਜਾਂ ਆਪਣਾ ਭਤੀਜਿਆਂ ਨੂੰ ਜਾਂ ਭਰਾਵਾਂ ਨੂੰ ਨਾ ਖਵਾਓ। ਕੁਛ ਵੀ ਲੈ ਜਾਓ, ਚਾਹੇ ਡਰਾਈ ਫਰੂਟ ਲੈ ਜਾਓ, ਫਰੂਟ ਲੈ ਜਾਓ, ਘਰੋਂ ਤਿਆਰ ਕਰ ਲਓ। ਮਾਵਾਂ ਦਾਦੀਆਂ ਬੈਠੀਆਂ, ਉਹਨਾਂ ਨੂੰ ਪੁੱਛ ਕੇ ਵਧੀਆ ਜਿਹਾ ਪਕਵਾਨ ਤਿਆਰ ਕਰਕੇ ਘਰੋਂ ਲਿਜਾਓ। ਦੂਜੀ ਬੇਨਤੀ ਭੈਣਾਂ ਨੂੰ ਇਹ ਹੈ ਵੀ ਵੀਰਾਂ ਕੋਲੇ ਜਾ ਕੇ ਇੱਕੋ ਹੀ ਗੱਲ ਕਰਨੀ ਹੈ ਰੱਖੜੀ ਬੰਨ੍ਹਣ ਤੋਂ ਪਹਿਲਾਂ ਵੀ ਵੀਰ ਜੀ, ਤੁਸੀਂ ਅੱਜ ਤਾਈਂ ਸਾਨੂੰ ਬਹੁਤ ਕੁਛ ਦਿੱਤਾ, ਜੋ ਵੀ ਅਸੀਂ ਮੰਗਿਆ ਉਹੀ ਦਿੱਤਾ, ਅਸੀਂ ਬਹੁਤ ਖੁਸ਼ ਹਾਂ। ਪਰ ਅੱਜ ਅਸੀਂ ਇੱਕ ਸਪੈਸ਼ਲ ਚੀਜ਼ ਮੰਗਦੇ ਹਾਂ। ਉਹ ਸਪੈਸ਼ਲ ਚੀਜ਼ ਇਹ ਹੈ ਵੀ ਤੁਸੀਂ ਸਾਡੇ ਸਿਰ ਤੇ ਹੱਥ ਧਰ ਕੇ ਇਹੀ ਗੱਲ ਕਹਿਣੀ ਹੈ ਵੀ ਭੈਣ ਜੀ, ਅੱਜ ਤੋਂ ਬਾਅਦ ਮੈਂ ਕਿਸੇ ਵੀ ਨਸ਼ੇ ਨੂੰ ਟੱਚ ਨਹੀਂ ਕਰੂੰਗਾ, ਕੋਈ ਵੀ ਨਸ਼ਾ ਨਹੀਂ ਵਰਤੂੰਗਾ। ਸੋ ਇਹ ਹਰੇਕ ਭੈਣ ਨੇ ਹਰੇਕ ਵੀਰ ਨੂੰ, ਤੇ ਵੀਰ ਨੇ ਵੀ, ਵੀਰਾਂ ਦਾ ਵੀ ਫਰਜ਼ ਹੈ, ਉਹ ਭੈਣ ਦੇ ਸਿਰ ਤੇ ਹੱਥ ਧਰ ਕੇ ਗੱਲ ਕਹਿਣਗੇ, ਭੈਣੇ, ਜੇ ਅੱਜ ਤਾਈਂ ਮੈਂ ਕੋਈ ਵੀ ਨਸ਼ਾ ਵਰਤਿਆ ਹੈ ਤਾਂ ਮੈਂ ਅੱਜ ਤੋਂ ਬਾਅਦ ਮੈਂ ਤੇਰਾ ਵਾਅਦਾ ਪੱਕਾ ਕਰੂੰ, ਅੱਜ ਤੋਂ ਬਾਅਦ ਮੈਂ ਨਸ਼ਾ ਛੱਡਦਾ ਹਾਂ ਤੇ ਅੱਗੇ ਵਾਸਤੇ ਮੈਂ ਕਿਸੇ ਵੀ ਨਸ਼ੇ ਨੂੰ ਹੱਥ ਨਹੀਂ ਲਾਊਂਗਾ। ਇਹ ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਰਿਕੁਐਸਟ ਕਰਨੀ ਹੈ ਵੀ ਮੈਂ ਅੱਜ ਤਾਈਂ ਬਹੁਤ ਜੋ ਕੁਛ ਮੰਗਿਆ ਵੀਰੋ ਕੁਛ, ਤੇ ਅੱਜ ਮੈਂ ਇੱਕ ਵਰ ਮੰਗਦੀ ਹਾਂ, ਮੇਰੇ ਸਿਰ ਤੇ ਹੱਥ ਧਰ ਕੇ ਇਹ ਗੱਲ ਕਹੋ ਵੀ ਅਸੀਂ ਅੱਜ ਤੋਂ ਬਾਅਦ ਕੋਈ ਵੀ ਨਸ਼ੇ ਨੂੰ, ਕਿਸੇ ਤਰ੍ਹਾਂ ਦੇ ਕੋਈ ਵੀ ਨਸ਼ੇ ਨੂੰ ਅਸੀਂ ਟੱਚ ਨਹੀਂ ਕਰਾਂਗੇ। ਦੂਜੀ ਗੱਲ, ਮਸਾਂ ਇਹ ਮਾਨਸ ਜਨਮ ਮਿਲਦਾ ਹੈ, ਮਸਾਂ ਭੈਣ ਭਰਾ ਮਿਲਦੇ ਹੈ। ਬਾਣੀ 'ਚ ਵੀ ਲਿਖ ਰੱਖਿਆ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ, ਜਿਉਂ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਇਹ ਮਾਨਸ ਜਨਮ ਹੈ, ਰੋਜ਼ ਨਹੀਂ ਮਿਲਦਾ। ਇਹ ਨਸ਼ਿਆਂ ਨੇ ਸਾਰੀ ਦੁਨੀਆ ਨੂੰ, ਕਈ ਭੈਣਾਂ ਨੂੰ ਰੋਣ ਲਾਤਾ, ਕਈ ਧੀਆਂ ਨੂੰ ਰੋਣ ਲਾਤਾ, ਕਈ ਮਾਵਾਂ ਨੂੰ ਰੋਣ ਲਾਤਾ। ਇਹ ਨਸ਼ਾ ਜਿਹੜਾ ਸਾਡਾ ਹਿੰਦੁਸਤਾਨ ਨੂੰ ਖੋਖਲਾ ਕਰਤਾ ਹੈ। ਫਿਰ ਦੁਬਾਰੇ ਸਾਰੀਆਂ ਭੈਣਾਂ ਨੂੰ ਮੈਂ ਨਾਲੇ ਤਾਂ ਵਧਾਈ ਦਿੰਦਾ, ਭੈਣਾਂ ਹੈ, ਚਾਹੇ ਸਾਡੀਆਂ ਬੱਚੀਆਂ ਹੈ, ਚਾਹੇ ਸਾਡੀਆਂ ਭੂਆ, ਸਾਰਿਆਂ ਨੂੰ ਵਧਾਈ ਦਿੰਦਾ। ਪਰ ਐਤਕੀ ਮੇਰੀ ਇੱਕ ਰਿਕੁਐਸਟ ਬੇਨਤੀ ਹੈ, ਮੇਰੀ ਇਹ ਬੇਨਤੀ ਮੰਨ ਕੇ ਦੋ ਗੱਲਾਂ ਪ੍ਰਣ ਲੈਣੇ ਹੀ ਹੈ ਵੀਰਾਂ ਤੋਂ ਵੀ ਅੱਜ ਤੋਂ ਬਾਅਦ ਵੀਰ, ਭੈਣ ਭਰਾ ਦਾ ਸੱਚਾ ਮੋਹ, ਸੱਚੀ ਚੀਜ਼ ਇਹੀ ਹੈ ਵੀ ਤੁਸੀਂ ਅੱਜ ਤੋਂ ਬਾਅਦ ਕਿਸੇ ਵੀ ਨਸ਼ੇ ਨੂੰ ਹੱਥ ਨਹੀਂ ਲਾਉਣਾ। ਸੋ ਇੱਕ ਰਿਕੁਐਸਟ ਕਰਨੀ ਹੈ, ਵਾਅਦਾ ਕਰਨਾ ਹੈ। ਤੇ ਵੀਰਾਂ ਨੂੰ ਵੀ ਬੇਨਤੀ ਹੈ, ਉਹ ਐਵੇਂ ਨਾ ਸਮਝਣ ਵੀ ਰੱਖੜੀ ਇੱਕ ਧਾਗਾ ਹੈ। ਰੱਖੜੀ ਬਣਾ ਕੇ ਵਾਸਤਵ 'ਚ ਭੈਣ ਦੇ ਸਿਰ ਤੇ ਹੱਥ ਧਰ ਕੇ ਹੀ ਗੱਲ ਕਹਿਣ ਵੀ ਭੈਣ, ਅੱਜ ਤੋਂ ਬਾਅਦ ਮੈਂ ਕਿਸੇ ਵੀ ਨਸ਼ੇ ਨੂੰ ਨਹੀਂ ਵਰਤੂੰਗਾ, ਜਾਂ ਕੋਈ ਹੋਰ ਵੀ, ਜੇ ਕੋਈ ਮੇਰਾ ਬੇਲੀ ਮਿੱਤਰ ਵੀ ਕੋਈ ਇਸ ਕੰਮ ਪਿਆ ਤਾਂ ਮੈਂ ਉਹਨੂੰ ਵੀ ਹਟਾਊਂਗਾ। ਸੋ ਇਹ ਗੱਲ ਹਰੇਕ ਭੈਣ ਨੇ ਹਰੇਕ ਵੀਰ ਕੋਲੇ, ਹਰੇਕ ਭਤੀਜੇ ਕੋਲੇ, ਹਰੇਕ ਭਰਾ ਕੋਲੇ ਪਹੁੰਚਾਉਣੀ ਹੈ। ਸੋ ਇਸ ਗੱਲ ਦਾ ਪੂਰਾ ਧਿਆਨ ਰੱਖਣਾ ਹੈ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਸਤਨਾਮ ਸ੍ਰੀ ਵਾਹਿਗੁਰੂ, ਨਾਨਕ ਨਾਮ ਚੜ੍ਹਦੀ ਕਲਾ, ਆਪ ਜੀ ਕੇ ਭਾਣੇ ਸਰਬੱਤ ਕਾ ਭਲਾ ਹੋ।